ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਤੁਸੀਂ ਸਭ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਜਿਵੇਂ ਕਿ ਆਪਣਾ ਬਟਾਲਾ ਸ਼ਹਿਰ ਬੜਾ ਇਤਿਹਾਸਿਕ ਸ਼ਹਿਰ ਆ ਤੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ, ਤੇ ਇਸ ਦੇ ਨਾਲ ਹੀ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਇੱਕ ਫੇਰ ਸ਼ਹੀਦਾਂ ਦੇ ਨਾਂ ਤੇ ਜਿਹੜੀ ਪਾਰਕ ਆ ਉਹ ਬਣਾਈ ਗਈ ਆ, ਤੇ ਅੱਜ ਤੁਹਾਨੂੰ ਉਹਦਾ ਸਾਰਾ ਵਿਊ ਵਿਖਾਲਦੇ ਆ, ਕਿਵੇਂ ਦੀ ਬਣੀ ਆ ਤੇ ਕਿਹੜੀ ਸਾਈਡ ਤੇ ਬਣੀ ਆ, ਸਾਰੀ ਤੁਹਾਨੂੰ ਲੋਕੇਸ਼ਨ ਵਿਖਾਉਂਦੇ ਆ। ਤੇ ਮੈਂ ਇਸ ਟਾਈਮ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ ਵਾਂ ਤੇ ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਇਹ ਹੈਗੀ ਆ ਜੀ ਸ਼ਹੀਦਾਂ ਦੇ ਨਾਂ ਤੇ ਜਿਹੜੀ ਪਾਰਕ ਬਣੀ ਹੋਈ ਆ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਸਾਰੇ ਵਲੌਗ ਦੇ ਵਿੱਚ ਕਿ ਕਿਵੇਂ ਦਾ ਕੀ ਕੁਝ ਬਣਿਆ ਵਾ ਤੇ ਕਿਵੇਂ ਦੀ ਆ ਤੇ ਕਿਹੜੀ ਸਾਈਡ ਤੇ ਬਣੀ ਆ। ਤੇ ਚਲੋ ਦੋਸਤੋ, ਆਪਾਂ ਚੱਲਦੇ ਆ ਅੰਦਰ ਤੇ ਕਰਦੇ ਆ ਜੀ ਅੱਜ ਦਾ ਵਲੌਗ ਆਪਾਂ ਸ਼ੁਰੂ। ਸੋ ਦੋਸਤੋ, ਇਹ ਜਿਹੜੀ ਯਾਦਗਾਰੀ ਪਾਰਕ ਆ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ, ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਯਾਦ ਨੂੰ ਸਮਰਪਿਤ ਬਣਾਈ ਗਈ ਆ, ਇੱਕ ਇਤਿਹਾਸ ਦੇ ਨਾਲ ਜੋੜਨ ਦੇ ਲਈ ਬਣਾਈ ਗਈ ਆ। ਤੇ ਆਓ ਚੱਲਦੇ ਹਾਂ ਹੁਣ ਆਪਾਂ ਅੰਦਰ ਤੇ ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਦਾ ਹੈ ਸਾਰਾ ਵਿਊ। ਸੋ ਇਹ ਹੈਗਾ ਜੀ ਐਂਟਰੀ ਗੇਟ, ਜਦੋਂ ਆਪਾਂ ਐਂਟਰੀ ਸਾਈਡ ਆ ਤੇ ਆਪਾਂ ਅੰਦਰ ਵੀ ਲੈ ਕੇ ਚੱਲਦੇ ਹਾਂ। ਤੇ ਤੁਸੀਂ ਪਹਿਲਾਂ ਇੱਥੇ ਇਹ ਪੜ੍ਹ ਸਕਦੇ ਹੋ ਕਿ ਬਟਾਲਾ ਬਾਈਪਾਸ ਤੇ ਸ਼ਹੀਦੇ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਯਾਦਗਾਰੀ ਪਾਰਕ ਜਿਹੜੀ ਆ ਉਹ ਬਣਾਈ ਗਈ ਆ। ਤੇ ਇਹ ਹੈਗੀ ਆਪਣੇ ਬਟਾਲਾ ਗੁਰਦਾਸਪੁਰ ਬਾਈਪਾਸ ਤੇ। ਇਹ ਤੁਸੀਂ ਵੇਖ ਸਕਦੇ ਹੋ, ਸਿੱਧਾ ਜਿਹੜਾ ਰਸਤਾ ਏ ਇਹ ਅੰਮ੍ਰਿਤਸਰ ਨੂੰ ਚੱਲ ਜਾਂਦਾ ਤੇ ਇਹ ਸਿੱਧਾ ਜਿਹੜਾ ਰਸਤਾ ਹੈਗਾ ਏ ਇਹ ਗੁਰਦਾਸਪੁਰ ਤੋਂ ਐਂਟਰ ਹੋ ਕੇ ਬਟਾਲੇ ਨੂੰ ਸਿੱਧਾ ਚੱਲ ਜਾਂਦਾ ਜੀ। ਤੇ ਬਾਕੀ ਆਓ ਜੀ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੇ ਵਿਖਾਉਂਦੇ ਹਾਂ ਤੁਹਾਨੂੰ ਇਹਦੇ ਵਿੱਚ ਹੋਰ ਕੀ ਕੁਝ ਬਣਿਆ ਵਾ। ਤੇ ਅਜੇ ਕੱਲ੍ਹ ਹੀ ਇਸ ਦਾ ਜਿਹੜਾ ਉਦਘਾਟਨ ਆ ਉਹ ਕੀਤਾ ਗਿਆ ਸੀ। ਤੇ ਬਾਕੀ ਤੁਹਾਨੂੰ ਵਿਖਾਓ, ਵੇਖ ਸਕਦੇ ਹੋ ਤੁਸੀਂ ਕਿ ਬਹੁਤ ਸੋਹਣੀ ਇੱਕ ਵਧੀਆ ਬਟਾਲੇ ਦੀ ਖੂਬਸੂਰਤੀ ਨੂੰ ਵਧਾਉਂਦੇ ਹੋਏ ਇਹ ਆਪਾਂ ਕਹਿ ਸਕਦੇ ਹਾਂ ਤੇ ਇੱਕ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜਿਹੜੀ ਪਾਰਕ ਆ ਉਹ ਬਣਾਈ ਗਈ ਆ। ਤੇ ਇਸ ਤੋਂ ਇਲਾਵਾ ਇੰਡੀਅਨ ਦਾ ਜਿਹੜਾ ਨੈਸ਼ਨਲ ਫਲੈਗ ਆ ਉਹ ਵੀ 100 ਫੁੱਟ ਦੀ ਉੱਚੀ ਉਚਾਈ ਤੇ ਜਿਹੜਾ ਉਹ ਵੀ ਲੱਗਾ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਤੁਸੀਂ ਇੱਥੋਂ ਦਾ ਵੇਖੋ ਕਿ ਲਾਈਟਾਂ ਵਗੈਰਾ ਬਹੁਤ ਵਧੀਆ ਜਿਹੜਾ ਇੱਥੇ ਲੱਗਾ ਹੋਇਆ। ਤੇ ਥੋੜ੍ਹੇ ਚਿਰ ਨੂੰ ਇੱਥੇ ਜਿਹੜਾ ਵੈਲਵਰ ਦਾ ਘਾਹ ਵਾ ਉਹ ਵੀ ਲੱਗ ਜਾਣਾ ਵਾ ਥੋੜ੍ਹੇ ਟਾਈਮ ਨੂੰ। ਤੇ ਬਾਕੀ ਇੱਕ ਇੱਥੇ ਜਿਵੇਂ ਕਿ ਸੈਲਫੀ ਪੁਆਇੰਟ ਆ ਆਈ ਲਵ ਬਟਾਲਾ, ਜਿੱਦਾਂ ਆਪਣਾ ਪਹਿਲਾਂ ਇੱਕ ਵਿਸ਼ਾਲ ਮੈਗਾ ਮਾਰਟ ਦੇ ਲਾਗੇ ਬਣਿਆ ਹੋਇਆ ਵਾ, ਇਸ ਤਰ੍ਹਾਂ ਹੀ ਇੱਥੇ ਵੀ ਇੱਕ ਬਣਾਇਆ ਗਿਆ ਏ ਤੇ ਇਹ ਤੁਸੀਂ ਵੇਖ ਸਕਦੇ ਹੋ। ਤੇ ਇਹ ਬਟਾਲੇ ਸ਼ਹਿਰ ਦੀ ਸ਼ਾਨ ਨੂੰ ਵਧਾਉਂਦਾ ਏ, ਕਿਉਂਕਿ ਬਟਾਲਾ ਸ਼ਹਿਰ ਜਿਹੜਾ ਸਾਡਾ ਬਹੁਤ ਇਤਿਹਾਸਿਕ ਸ਼ਹਿਰ ਆ। ਤੇ ਇਸ ਦੇ ਨਾਲ ਹੀ ਜਿਹੜੀਆਂ ਤੁਹਾਨੂੰ ਹੁਣ ਆਹ ਵਿਖਾਉਂਦੇ ਆਪਾਂ ਕਿ ਜਿਹੜੇ ਸ਼ਹੀਦਾਂ ਦੇ ਜਿਹੜੇ ਆ ਯਾਦਗਾਰੀ ਨੂੰ ਮੁੱਖ ਰੱਖਦੇ ਹੋਏ ਜਿਹੜੇ ਬੁੱਤ ਆ ਉਹ ਲਾਏ ਗਏ ਆ, ਤਸਵੀਰਾਂ ਜਿਹੜੀਆਂ ਬਣਾ ਕੇ ਲਾਈਆਂ ਗਈਆਂ ਵਾ। ਤੁਸੀਂ ਵੇਖ ਸਕਦੇ ਹੋ ਕਿ ਕਿੱਡੀ ਸੋਹਣੀ ਚੀਜ਼ ਜਿਹੜੀ ਆ ਉਹ ਬਣੀ ਹੋਈ ਆ ਆਪਣੇ ਬਟਾਲੇ ਸ਼ਹਿਰ ਦੇ ਵਿੱਚ। ਤੇ ਤੁਸੀਂ ਵੇਖੋ ਜੀ, ਇਹ ਪਹਿਲੇ ਨੰਬਰ ਤੇ ਸਰਦਾਰ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ ਤੇ ਸੁਖਦੇਵ ਜੀ, ਜਿਨ੍ਹਾਂ ਦੇ ਬੁੱਤ ਜਿਹੜੇ ਆ ਲੱਗੇ ਹੋਏ ਆ। ਤੇ ਬਹੁਤ ਵਧੀਆ ਉਪਰਾਲਾ ਵਾ ਸਰਕਾਰ ਵੱਲੋਂ। ਤੇ ਜਿਹੜੇ ਆਪਣੇ ਹਲਕੇ ਦੇ ਅਮਨ ਸ਼ੇਰ ਸਿੰਘ sharry kalsi batala ਤੋਂ ਜਿਹੜੇ ਆਪਣੇ ਵਿਧਾਇਕ ਨੇ, ਉਹਨਾਂ ਵੱਲੋਂ ਵੀ ਬਹੁਤ ਸਾਰੇ ਉਪਰਾਲੇ ਜਿਹੜੇ ਆ ਉਹ ਕੀਤੇ ਜਾ ਰਹੇ ਆ ਬਟਾਲੇ ਦੀ ਖੂਬਸੂਰਤੀ ਨੂੰ ਵਧਾਉਂਦੇ ਹੋਵੇ। ਤੇ ਬਹੁਤ ਵਧੀਆ ਵਾ ਜੀ, ਇੱਦਾਂ ਦੀਆਂ ਜਿਹੜੀਆਂ ਇਤਿਹਾਸਿਕ ਚੀਜ਼ਾਂ ਜਿਹੜੀਆਂ ਵਾ ਜੇ ਲਾਉਣਗੇ ਆਪਾਂ ਫੇਰ ਹੀ ਜਿਹੜੀ ਨਵੀਂ ਨੌਜਵਾਨ ਜਿਹੜੀ ਪੀੜ੍ਹੀ ਆਪਣੇ ਇਤਿਹਾਸ ਦੇ ਨਾਲ ਆਪਾਂ ਇਸੇ ਤਰੀਕੇ ਨਾਲ ਫਿਰ ਆਪਾਂ ਜੁੜਾਂਗੇ। ਤੇ ਵਧੀਆ ਇੱਕ ਉਪਰਾਲਾ ਕੀਤਾ ਗਿਆ ਵਾ ਤੇ ਵਧੀਆ ਲੱਗਾ ਜੀ। ਆਪਾਂ ਇੱਥੇ ਆਪਣੇ ਬਟਾਲੇ ਸ਼ਹਿਰ ਨੂੰ ਇੱਕ ਆਪਣਾ ਜਿਹੜਾ ਬਟਾਲਾ ਸ਼ਹਿਰ ਆ ਉਹ ਇਤਿਹਾਸਕ ਸ਼ਹਿਰ ਆ ਤੇ ਬੜਾ ਮਾਣ ਆਪਾਂ ਪ੍ਰਾਊਡ ਫੀਲ ਕਰਦੇ ਹਾਂ ਕਿ ਆਪਾਂ ਮਾਝੇ ਦੀ ਧਰਤੀ 'ਤੇ, ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ 'ਤੇ ਆਪਾਂ ਇੱਥੇ ਜਿਹੜਾ ਵਾ ਜਨਮੇ ਪਲੇ ਹਾਂ ਤੇ ਬਹੁਤ ਵਧੀਆ ਲੱਗਾ ਜੀ। ਤੇ ਹੋਰ ਵੀ ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਬਾਕੀ ਦੋਸਤੋ, ਜਦੋਂ ਆਪਾਂ ਹੁਣ ਗੁਰਦਾਸਪੁਰੋਂ ਆਉਂਦੇ ਹਾਂ, ਬਟਾਲੇ ਨੂੰ ਐਂਟਰ ਹੁੰਦੇ ਹਾਂ, ਤੇ ਜਿਹੜਾ ਇੰਡੀਆ ਨੈਸ਼ਨਲ ਫਲੈਗ ਆ ਜਿਹੜਾ ਤੁਸੀਂ ਵੇਖ ਸਕਦੇ ਹੋ ਸਾਹਮਣੇ, ਇਹ 2 ਕਿਲੋਮੀਟਰ ਦੀ ਦੂਰੀ ਤੋਂ ਹੀ ਦਿਖਣਾ ਜਿਹੜਾ ਵਾ ਉਹ ਸ਼ੁਰੂ ਹੋ ਜਾਂਦਾ ਵਾ। ਤੇ ਇਹ ਤੁਸੀਂ ਵੇਖ ਸਕਦੇ ਹੋ, ਇਹ ਬੈਕ ਸਾਈਡ ਤੇ ਤੁਹਾਨੂੰ ਵਿਖਾਉਂਦੇ ਆ ਕਿ ਕਿਵੇਂ ਦਾ ਵਾ ਸਾਰਾ ਕੁਛ। ਤੇ ਆਹ ਗੁਰਦਾਸਪੁਰ ਰੋਡ ਆ ਜਿਹੜਾ ਸਿੱਧਾ ਆ ਰਿਹਾ ਏ। ਆਹ ਜਿਹੜੀ ਸਾਹਮਣੇ ਤੁਸੀਂ ਸੜਕ ਵੇਖ ਰਹੇ ਹੋ, ਇਹ ਸਿੱਧੀ ਗੁਰਦਾਸਪੁਰੋਂ ਆ ਕੇ ਇਹ ਬਟਾਲੇ ਨੂੰ ਇਹ ਸਿੱਧੀ ਐਂਟਰ ਹੋ ਜਾਂਦੀ ਬਟਾਲੇ ਨੂੰ। ਤੇ ਬਾਹਰ ਬਾਈਪਾਸ ਆ ਜਿਹੜਾ ਸਾਹਮਣੇ ਤੁਸੀਂ ਵੇਖ ਰਹੇ, ਇਹ ਸਿੱਧਾ ਅੰਮ੍ਰਿਤਸਰ ਨੂੰ ਨਿਕਲ ਜਾਂਦਾ ਜੀ। ਤੇ ਬਹੁਤ ਵਧੀਆ ਜੀ, ਤੁਸੀਂ ਸਾਰਾ ਹੀ ਆਲਾ ਦੁਆਲਾ ਵੇਖੋ ਕਿ ਇੱਦਾਂ ਦੇ ਜਿਹੜੇ ਉਪਰਾਲੇ ਆ, ਇੱਦਾਂ ਦੀਆਂ ਜਿਹੜੀਆਂ ਇਤਿਹਾਸਿਕ ਚੀਜ਼ਾਂ ਵਾ ਉਹ ਵਧੀਆ ਵਾ। ਜਿੱਦਾਂ ਕੋਈ ਬਣਾਉਂਦਾ ਵਾ, ਜਿਹੜੀ ਵੀ ਸਰਕਾਰ ਵੱਲੋਂ ਉਪਰਾਲਾ ਕੀਤਾ ਜਾਂਦਾ ਵਾ ਤੇ ਬਹੁਤ ਵਧੀਆ ਵਾ। ਤੇ ਬਾਕੀ ਤੁਸੀਂ ਵੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਦੋਸਤੋ, ਆਪਾਂ ਤੁਹਾਨੂੰ ਹੋਰ ਨਵੇਂ ਵਲੋਗ ਦੇ ਵਿੱਚ ਕੋਈ ਹੋਰ ਨਵੀਂ ਵੀਡੀਓ ਆਪਾਂ ਜ਼ਰੂਰ ਤੁਹਾਨੂੰ ਦਿਖਾਲਾਂਗੇ। ਤੇ ਅੱਜ ਦੇ ਵਲੋਗ ਵਿੱਚ ਤੁਹਾਨੂੰ ਇਹ ਜਿਹੜੀ ਆ ਸ਼ਹੀਦੇ ਆਜ਼ਮ ਸ.ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀ ਜਿਹੜੀ ਪਾਰਕ ਆ ਉਹ ਤੁਹਾਨੂੰ ਵਿਖਾਈ ਆ। ਇਹਦਾ ਕੱਲ੍ਹ ਪਰਸੋਂ ਹੀ ਉਦਘਾਟਨ ਜਿਹੜਾ ਵਾ ਉਹ ਕੀਤਾ ਗਿਆ ਸੀ। ਤੇ ਫਿਲਹਾਲ ਥੋੜ੍ਹਾ ਜਿਹਾ ਜਿਹੜਾ ਕੰਮ ਆ ਬੈਲਵਰ ਦਾ ਘਾਹ ਵਗੈਰਾ ਜਿਹੜਾ ਵਾ ਉਹ ਲੱਗਣ ਵਾਲਾ ਰਹਿ ਗਿਆ ਏ। ਤੇ ਬਾਕੀ ਫਿਲਹਾਲ ਸਾਰੀ ਜਿਹੜੀ ਬਣ ਕੇ ਕੰਪਲੀਟ ਤਿਆਰ ਹੋ ਚੁੱਕੀ ਹੈ। ਤੇ ਧੰਨਵਾਦ ਜੀ ਦੋਸਤੋ, ਅਗਲੇ ਵਲੋਗ ਦੇ ਵਿੱਚ ਤੁਹਾਨੂੰ ਜਲਦੀ ਮਿਲਦੇ।